ਸਰ। ਹਾਂਜੀ ਹਾਂਜੀ, ਸਾਡਾ ਅਜਨਾਲਾ ਗਿਆਨੀ ਜੀ ਬਹੁਤ ਸੰਕਟ 'ਚ ਆ, ਬਹੁਤ ਜ਼ਿਆਦਾ, ਬਹੁਤ ਵੱਡੇ ਸੰਕਟ 'ਚ। ਸਾਡੀ ਔਖੀ ਘੜੀ ਤੁਸੀਂ ਆ ਗਏ ਸਾਡੇ ਨਾਲ, ਸਾਡੀ ਤੁਹਾਡੀ ਸਾਡਾ ਮਨ ਸ਼ਾਂਤ ਹੋਇਆ ਕਿ ਤਤਮਾ ਦੇ ਘਰੋਂ ਆਏ ਹੋ, ਗੁਰੂ ਰਾਮਦਾਸ ਜੀ ਦੇ ਘਰੋਂ ਆਏ ਹੋ। ਸਾਡੇ ਵਾਸਤੇ ਇੱਕ ਦੋ ਮਿੰਟ ਲਾ ਕੇ ਅਰਦਾਸ ਕਰ ਦਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਬਾਂਹ ਫੜੋ, ਸਾਡੇ ਮਨ ਨੂੰ ਤਸੱਲੀ ਹੁੰਦੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣਾ, ਸਾਨੂੰ ਹੌਸਲਾ ਦੇਣ ਆਏ ਹੋ ਤੁਸੀਂ, ਏਦਾਂ ਨਾ ਕਰੋ। ਤੁਸੀਂ ਸਾਡਾ ਸਾਡੀ ਔਖੀ ਘੜੀ ਚ ਆਏ ਜੋ ਸਰ। ਮਹਾਰਾਜ ਕਰੀ ਅਰਦਾਸ ਕਰੋ, ਤੁਸੀਂ ਬਸ ਅਰਦਾਸ ਕਰੋ, ਤੁਸੀਂ ਸਾਡੀ ਬਾਂਹ ਫੜਨ ਆਏ ਹੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।